ਸਪੇਸ ਟੈਕਨੋਲੋਜੀ ਦੇ ਵਿੱਚ ਡਿਵੈਲਪਮੈਂਟ ਹੋਈ ਹੈ, Canada ਨੇ ਕੀਤੀ ਹੈ ਔਰ ਸਾਡੇ ਨੇੜੇ ਹੈ ਜੀ ਸ਼ਹਿਰ ਵਾਟਰਲੂ, ਉੱਥੇ ਇਸ ਗੱਲ ਦੀ ਕਾਢ ਕੀਤੀ ਗਈ ਹੈ ਕਿ ਜਿਹੜੀ ਹਿਊਮਨ ਐਕਸ-ਰੇ ਮਸ਼ੀਨ ਤਿਆਰ ਕੀਤੀ ਹੈ, ਜਿਹੜੀ ਸਪੇਸ ਦੇ ਵਿੱਚ ਵੀ ਐਕਸ-ਰੇ ਲਵੇਗੀ। ਪ੍ਰੋਬਲਮ ਇਹ ਹੈ, ਜਿਹੜੀ ਐਕਸ-ਰੇ ਮਸ਼ੀਨਸ ਨੇ ਉਹ ਭਾਰੀਆਂ ਬਹੁਤ ਨੇ, ਵੱਡੀਆਂ ਬਹੁਤ ਨੇ। ਜਿਹੜੀਆਂ ਸਾਡੇ ਇੱਥੇ ਧਰਤੀ ਦੇ ਉੱਤੇ ਸਾਡੇ ਐਕਸ-ਰੇਜ਼ ਕਰਦੇ ਆ, ਉਹ ਭਾਰੀਆਂ ਭਾਰੀਆਂ ਮਸ਼ੀਨਾਂ ਨੇ ਔਰ ਉਹ ਲਿਜਾਣੀਆਂ ਬੜੀਆਂ ਔਖੀਆਂ ਨੇ। ਐਨੀ ਹਾਓ, ਇਹ ਤਕਰੀਬਨ 20 ਕਿਲੋ ਦੀ ਹੈ ਮੇਰੇ ਖਿਆਲ, ਔਰ ਇਹ ਕਹਿੰਦੇ ਆ ਹਜੇ ਵੀ ਭਾਰੀ ਹੈ, so it means under development ਆ। ਪਰ ਉਹਦੇ ਤੇ ਉਹਨਾਂ ਨੇ ਐਕਸ-ਰੇਜ਼ ਲਏ ਨੇ ਸਪੇਸ ਤੇ। ਤੁਸੀਂ ਕਹੋ ਸਪੇਸ 'ਚ ਐਕਸ-ਰੇ ਲੈਣ ਦੀ ਕਿੱਡੀ ਕੁ ਲੋੜ ਹੈਗੀ ਆ, ਬੰਦਾ ਥੱਲਿਓਂ ਗਿਆ ਹੀ ਆ, ਆ ਕੇ ਫਿਰ ਐਕਸ-ਰੇ ਲੈਣੇ ਆ, ਇੰਨੀ ਦੇਰ ਕਿਹੜੀ ਕਿੱਡੀ ਗੱਲ ਹੈਗੀ ਆ। ਪਰ ਸਪੇਸ ਦੇ ਵਿੱਚ ਜਦੋਂ ਇਨਸਾਨ ਰਹਿੰਦਾ ਜੀ, ਉਹ ਪਹਿਲਾਂ ਤਾਂ ਆ ਕੇ ਜਦੋਂ ਲੈਂਡ ਬਹੁਤ ਦੇਰ ਰਹਿਣਾ ਪੈਂਦਾ। ਜਿਵੇਂ ਹੁਣ ਆਹ ਜਿਹੜੀ ਭਾਰਤੀ ਓਰੀਜਨ ਦੀ, ਜਿਹਨੂੰ ਭਾਰਤ ਦੀ ਬੇਟੀ ਕਹੀ ਜਾਂਦੀ ਸੀ, ਵੈਸੇ she is born and raised in US and she is US citizen. ਅਸੀਂ ਉਹ ਬਣਾਈ ਜਾਂਦੇ ਹਾਂ, ਠੀਕ ਹੈ।